ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਪਠਾਨਕੋਟ ਦੇ ਵਿੱਚ ਬਕਾਇਦਾ ਸ਼੍ਰੀ ਹਨੂੰਮਾਨ ਚਾਲੀਸਾ ਦੀ ਇੱਕ ਲੜੀ ਸ਼ੁਰੂ ਕੀਤੀ ਔਰ ਸਾਡਾ ਉਪਰਾਲਾ ਸਨਾਤਨ ਸੇਵਾ ਸਮਿਤੀ ਦਾ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਅੱਜ ਅਠਾਰਾਂ ਜ਼ਿਲ੍ਹਿਆਂ 'ਚ ਸ਼੍ਰੀ ਹਨੂੰਮਾਨ ਚਾਲੀਸਾ ਦਾ ਜਾਪ ਹੋ ਰਿਹਾ ਹੈ। ਮੈਨੂੰ ਦੇਖੋ ਖੁਸ਼ੀ ਹੋ ਰਹੀ ਹੈ, ਅਸੀਂ ਰੱਖਿਆ ਸੀ ਕਿ ਹਫ਼ਤਾਵਾਰੀ ਕਰਾਂਗੇ, ਸ਼ਨੀਵਾਰ ਦੀ ਸ਼ਨੀਵਾਰ ਹੋਏਗਾ, ਪਰ ਲੁਧਿਆਣੇ ਸ਼ਹਿਰ ਦੇ ਸਨਾਤਨੀਆਂ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਮੈਂ ਸਲਾਮ ਕਰਦਾ, ਲੋਕਾਂ ਦਾ ਪਿਆਰ, ਸਹਿਯੋਗ, ਸਾਥ ਮਿਲ ਰਿਹਾ, ਜਿਹੜੇ ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਪ੍ਰਤੀ ਦਿਨ ਕਿਤੇ ਨਾ ਕਿਤੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰੋ, ਅਸੀਂ ਸਾਥ ਦੇ ਰਹੇ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਵੇਂ ਸਾਡੇ ਬੱਚੇ ਆਪਣੀ ਸੰਸਕ੍ਰਿਤੀ ਤੋਂ ਬੇਮੁਖ ਹੁੰਦੇ ਜਾ ਰਹੇ ਨੇ, ਨਸ਼ਿਆਂ ਵੱਲ ਵੱਧਦੇ ਜਾ ਰਹੇ ਨੇ, ਅਸੀਂ ਇੱਕ ਛੋਟੀ ਜਿਹੀ ਇਸ ਲੜੀ ਦੇ ਤਹਿਤ ਇੱਕ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਨਾਤਨ, ਆਪਣੀ ਸੰਸਕ੍ਰਿਤੀ ਦੇ ਨਾਲ ਜੋੜੀਏ, ਤਾਂ ਜੋ ਸਾਡੇ ਬੱਚੇ ਸਾਡੇ ਸੰਸਕਾਰਾਂ ਨੂੰ, ਸਾਡੇ ਸਨਾਤਨ ਨੂੰ, ਸਾਡੇ ਧਰਮ ਨੂੰ, ਸਾਡੀਆਂ ਦਿੱਤੇ ਹੋਏ ਸੰਸਕਾਰਾਂ ਨੂੰ ਅੱਗੇ ਲੈ ਕੇ ਜਾ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਏ ਰੱਖਣ।
हमारे मेहता साहब ने जो सनातन धर्म की परंपरा को जारी अलख जगाने के लिए जो प्रयास शुरू किया, जो हनुमान चालीसा का पाठ शुरू किया है, उन वो विशेष बधाई के पात्र हैं। यह अलख हमेशा जगाते हैं, इसकी परंपरा हमेशा कायम रहे, कि भगवान से मेरी कामना।
ਸਨਾਤਨ ਸੇਵਾ ਸਮਿਤੀ ਲੁਧਿਆਣਾ ਵੱਲੋਂ ਮਾਲਵਾ ਜ਼ੋਨ ਇੱਕ ਦੇ ਸੰਗਠਨ ਜਨਰਲ ਸਕੱਤਰ ਸ਼੍ਰੀ ਵਰੁਣ ਮਹਿਤਾ ਦੀ ਅਗਵਾਈ ਹੇਠ ਲੁਧਿਆਣਾ ਦੇ ਸ਼ਿਵ ਸ਼ਕਤੀ ਮੰਦਿਰ ਸ਼ਹੀਦ ਭਗਤ ਸਿੰਘ ਨਗਰ ਵਿਖੇ ਹਫ਼ਤਾਵਾਰੀ ਸ਼੍ਰੀ ਹਨੂੰਮਾਨ ਚਾਲੀਸਾ ਪਾਠ ਲੜੀ ਦਾ ਆਯੋਜਨ ਕੀਤਾ ਗਿਆ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹु ਲੋਕ ਉਜਾਗਰ, ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ, ਮਹਾਵੀਰ ਬਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਮੈਂ ਦੱਸਣਾ ਚਾਹੁੰਦਾ, ਮੈਂ ਵਰੁਣ ਮਹਿਤਾ, ਸੰਗਠਨ ਮਹਾਸਚਿਵ, ਸਨਾਤਨ ਸੇਵਾ ਸਮਿਤੀ ਮਾਲਵਾ ਜ਼ੋਨ ਇੱਕ। ਜਿਵੇਂ ਕਿ ਸਾਰੇ ਜਾਣਦੇ ਆ, ਪਹਿਲਾਂ ਤਾਂ ਤੁਹਾਡੇ ਸਾਰਿਆਂ ਚੈਨਲ ਦੇ ਰਾਹੀਂ, ਮੀਡੀਆ ਰਾਹੀਂ ਮੈਂ ਜਿੰਨੇ ਲੋਕ ਦੇਖ ਰਹੇ ਆ ਸਾਰਿਆਂ ਨੂੰ ਅੰਗਰੇਜ਼ੀ ਨਵਾਂ ਸਾਲ ਜਿਹਨੂੰ, ਕਿਉਂਕਿ ਸਨਾਤਨੀ ਜਿਹੜਾ ਨਵਾਂ ਸਾਲ ਆ ਉਹ ਤਾਂ ਮਾਰਚ 'ਚ ਸ਼ੁਰੂ ਹੋਣਾ, ਅਪ੍ਰੈਲ ਦੇ ਵਿੱਚ, ਜਿਹੜਾ ਅੰਗਰੇਜ਼ੀ ਨਵ ਵਰਸ਼ ਆ ਉਹਦੀਆਂ ਮੁਬਾਰਕਬਾਦ ਦੇਣਾ ਕਿ ਸਾਰਿਆਂ ਲਈ ਤੰਦਰੁਸਤੀ ਭਰਿਆ ਹੋਵੇ। ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਬੀਤੇ ਸਾਲ ਦੋ ਹਜ਼ਾਰ ਪੱਚੀ, ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਪਠਾਨਕੋਟ ਦੇ ਵਿੱਚ ਬਕਾਇਦਾ ਸ਼੍ਰੀ ਹਨੂੰਮਾਨ ਚਾਲੀਸਾ ਦੀ ਇੱਕ ਲੜੀ ਸ਼ੁਰੂ ਕੀਤੀ ਔਰ ਸਾਡਾ ਉਪਰਾਲਾ ਸਨਾਤਨ ਸੇਵਾ ਸਮਿਤੀ ਦਾ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਅੱਜ ਅਠਾਰਾਂ ਜ਼ਿਲ੍ਹਿਆਂ 'ਚ ਸ਼੍ਰੀ ਹਨੂੰਮਾਨ ਚਾਲੀਸਾ ਦਾ ਜਾਪ ਹੋ ਰਿਹਾ ਹੈ।
ਔਰ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਲੁਧਿਆਣੇ ਦੇ ਜਿਹੜੇ ਸ਼੍ਰੀ ਹਨੂੰਮਾਨ ਚਾਲੀਸਾ ਮੁਹਿੰਮ ਦੀ ਇੰਚਾਰਜ ਨੇ ਮੈਡਮ ਰੁਪਿੰਦਰ ਕੌਰ, ਮੇਰੀ ਛੋਟੀ ਭੈਣ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸ਼ਿਵ ਸ਼ਕਤੀ ਮੰਦਿਰ ਸ਼ਹੀਦ ਭਗਤ ਸਿੰਘ ਨਗਰ 'ਚ ਆਜ ਪੂਜਨੀਏ ਪੰਡਿਤ ਜੀ ਕਮਲ ਮਿਸ਼ਰਾ ਜੀ ਦੇ ਮੰਤਰੋਚਾਰਨ ਦੇ ਨਾਲ ਵੱਡੀਆਂ ਭੈਣਾਂ, ਮੇਰੀ ਮਾਤਰ ਸ਼ਕਤੀ ਬੈਠੀ ਹੈ, ਜਿਨ੍ਹਾਂ ਦੇ ਨਾਲ ਅੱਜ ਸ਼੍ਰੀ ਹਨੂੰਮਾਨ ਚਾਲੀਸਾ ਦਾ ਜਾਪ ਕੀਤਾ ਗਿਆ ਵਾ, ਲੜੀਵਾਰ ਜਾਪ ਕੀਤਾ ਗਿਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਸਨਾਤਨੀ ਸੰਸਕ੍ਰਿਤੀ ਨਾਲ ਜੋੜੀਏ, ਕਿਉਂਕਿ ਜਦੋਂ ਵੀ ਅਸੀਂ ਜਿੰਨੇ ਵੀ ਸਾਡੇ ਗ੍ਰੰਥ ਦੇਖੋ, ਸਨਾਤਨ ਸਮਾਜ ਹੈ ਜਿਹੜਾ, ਸਨਾਤਨ ਧਰਮ ਹੈ, ਸਨਾਤਨੀ ਸਾਡੇ ਕੋਲ ਜਿੰਨੇ ਸਾਡੇ ਵੇਦ ਆ, ਉਪਵੇਦ ਹੈ, ਨਿਸ਼ੇਧ ਨੇ, ਸਾਰਿਆਂ ਨੂੰ ਜਦੋਂ ਪੜ੍ਹਦੇ ਆ ਤੇ ਪਤਾ ਲੱਗਦਾ ਕਿ ਆਦਿ ਕਾਲ ਦੇ ਵਿੱਚ ਜਦੋਂ ਸ਼ੰਕਰਾਚਾਰਿਆ ਜੀ ਸੀਗੇ, ਸਾਡੇ ਲੋਕਾਂ ਨੂੰ ਇਹਨਾਂ ਦਵਾਈਆਂ ਜਾਂ ਦੂਜੀਆਂ ਚੀਜ਼ਾਂ ਤੇ ਡਿਪੈਂਡ ਨਹੀਂ ਸੀ ਹੋਣਾ ਪੈਂਦਾ, ਮੰਤਰੋਚਾਰਨ 'ਚ ਹੀ ਓਡੀ ਸ਼ਕਤੀ ਸੀਗੀ। ਲੇਕਿਨ ਅੱਜ ਕੀ ਹੋ ਗਿਆ ਕਿ ਵੈਸਟਰਨ ਕਲਚਰ ਨੂੰ ਅਪਣਾ ਕੇ ਸਾਡਾ ਸਮਾਜ ਧਰਮ ਤੋਂ ਬੇਮੁਖਾ ਹੋ ਰਿਹਾ। ਇਸ ਲੜੀ ਦੇ ਵਿੱਚ ਅਸੀਂ ਦੁਬਾਰਾ ਤੋਂ ਕੋਸ਼ਿਸ਼ ਕਰ ਰਹੀ ਹੈ, ਸਨਾਤਨ ਸੇਵਾ ਸਮਿਤੀ ਆਪਣਾ ਫਰਜ਼ ਸਮਝਦੀ ਹੈ ਸਨਾਤਨ ਸਮਾਜ ਦੇ ਲਈ, ਇਸੇ ਲਈ ਪੰਜਾਬ ਭਰ ਦੇ ਅੰਦਰ ਸ਼੍ਰੀ ਹਨੂੰਮਾਨ ਚਾਲੀਸਾ ਦੀ ਇੱਕ ਲੜੀ ਸ਼ੁਰੂ ਕੀਤੀ ਹੈ ਜੋ ਹਫ਼ਤਾਵਾਰੀ ਲਗਾਤਾਰ ਚੱਲੇਗੀ ਸਾਰੇ ਪੰਜਾਬ 'ਚ ਲਗਾਤਾਰ।
ਇਹ ਇਹ ਲੜੀ ਕਿਸ ਦਿਨ ਅ, ਕੀਤੀ ਜਾਵੇ ਤੇ ਕਿੱਥੇ ਕਿੱਥੇ ਕੀਤੀ ਜਾਵੇ?
ਦੇਖੋ, ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਈ ਸੀਗੀ। ਅੱਜ ਸ਼ਿਵ ਸ਼ਕਤੀ ਮੰਦਿਰ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਹੈ, ਅੱਜ ਦੂਜਾ ਸਪਤਾਹਿਕ ਸਾਡਾ ਸ਼੍ਰੀ ਹਨੂੰਮਾਨ ਚਾਲੀਸਾ ਦਾ ਜਿਹੜਾ ਜਾਪ ਹੋਇਆ। ਸਾਡੇ ਸਨਾਤਨ ਸੇਵਾ ਸਮਿਤੀ ਦੇ ਜ਼ਿਲ੍ਹਾ ਇੰਚਾਰਜ ਨਿਖਿਲ ਸ਼ਰਮਾ ਜੀ, ਹਲਕਾ ਆਤਮ ਨਗਰ ਦੇ ਇੰਚਾਰਜ ਨੋਨੀ ਜੀ, ਭਰਤ ਸ਼ਰਮਾ ਨੋਨੀ ਜੀ ਔਰ ਮਾਲਵਾ ਦੇ ਸਾਡੇ ਜ਼ੋਨ ਦੇ ਸਕੱਤਰ ਯਸ਼ਪਾਲ ਸ਼ਰਮਾ ਜੀ, ਉਹਨਾਂ ਨੇ ਦੱਸਿਆ ਕਿ ਨੋਨੀ ਜੀ ਦੀ ਅਗਵਾਈ ਦੇ ਵਿੱਚ ਆਤਮ ਨਗਰ ਹਲਕੇ ਦੇ ਵਿੱਚ ਹੈ ਜਿਹੜਾ ਮੰਗਲਵਾਰ ਨੂੰ ਫੇਰ ਸ਼੍ਰੀ ਹਨੂੰਮਾਨ ਚਾਲੀਸਾ ਦਾ। ਮੈਨੂੰ ਦੇਖੋ ਖੁਸ਼ੀ ਹੋ ਰਹੀ ਹੈ, ਅਸੀਂ ਰੱਖਿਆ ਸੀ ਕਿ ਹਫ਼ਤਾਵਾਰੀ ਕਰਾਂਗੇ, ਸ਼ਨੀਵਾਰ ਦੀ ਸ਼ਨੀਵਾਰ ਹੋਏਗਾ, ਪਰ ਲੁਧਿਆਣੇ ਸ਼ਹਿਰ ਦੇ ਸਨਾਤਨੀਆਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਮੈਂ ਸਲਾਮ ਕਰਦਾ, ਲੋਕਾਂ ਦਾ ਪਿਆਰ, ਸਹਿਯੋਗ, ਸਾਥ ਮਿਲ ਰਿਹਾ, ਜਿਹੜੇ ਫੋਨ ਕਰਕੇ ਕਹਿੰਦੇ ਆ ਵੀ ਤੁਸੀਂ ਪ੍ਰਤੀ ਦਿਨ ਕਿਤੇ ਨਾ ਕਿਤੇ ਹਨੂੰਮਾਨ ਚਾਲੀਸਾ ਦਾ ਉਚਾਰਨ ਕਰੋ, ਅਸੀਂ ਸਾਥ ਦੇ ਰਹੇ ਹਾਂ।
ਕਹਿ ਸਕਦੇ ਹਾਂ ਵਰੁਣ ਜੀ, ਤੁਹਾਡੇ ਵੱਲੋਂ ਕਿਤੇ ਨਾ ਕਿਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਲੋਕ ਜਿਵੇਂ ਭੁੱਲਦੇ ਜਾ ਰਹੇ ਕਹਿ ਸਕਦੇ ਹਾਂ।
ਨਹੀਂ ਦੇਖੋ, ਮੈਂ ਮੇਰੀ ਇੰਨੀ ਨਹੀਂ ਹੈ ਕਿ ਮੈਂ ਸਨਾਤਨੀ, ਸਾਡਾ ਜਿਹੜਾ ਸਮਾਜ ਤੇ ਸੰਸਕ੍ਰਿਤੀ ਇੱਕ ਬੜਾ ਵੱਡਾ ਸਮੁੰਦਰ ਹੈ ਔਰ ਮੈਂ ਤਾਂ ਇੱਕ ਬੂੰਦ ਸਮਾਨ ਵੀ ਨਹੀਂ ਹੈ। ਦੇਖੋ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਮੰਨਦਾ ਕਿ ਮੈਂ ਭਗਵਾਨ ਭੋਲੇਨਾਥ, ਸ੍ਰਿਸ਼ਟੀ ਦੇ ਰਚਨਾਕਾਰ ਭਗਵਾਨ ਭੋਲੇਨਾਥ ਵੱਲੋਂ ਸਜਾਈ ਹੋਈ ਸ੍ਰਿਸ਼ਟੀ ਦੇ ਵਿੱਚ ਇੱਕ ਕਣ ਦੇ ਰੂਪ ਦੇ ਵਿੱਚ ਜਨਮ ਲੈ ਸਕਿਆ ਔਰ ਸਨਾਤਨ ਧਰਮ 'ਚ ਜਨਮ ਲੈ ਸਕਿਆ। ਇਹ ਸਭ ਤੋਂ ਵੱਡੀ ਮੇਰੀ ਖੁਸ਼ਕਿਸਮਤੀ ਹੈ। ਤੇ ਜੇ ਅੱਜ ਧਰਮ ਦੀ ਸੇਵਾ, ਦੇਖੋ ਇੱਕ ਚੀਜ਼ ਹੈ, ਜਿੰਨਾ ਟਾਈਮ ਅਸੀਂ ਜਿਉਂਦੇ ਜੀ ਚੱਲਦੇ ਹਾਂ, ਹਰ ਇਨਸਾਨ ਦੇ ਅੰਦਰ ਸ਼ਿਵ ਵਿਰਾਜਮਾਨ ਹੈ, ਮਾਤਾ ਜੀ ਦੇ ਅੰਦਰ, ਭੈਣ ਜੀ ਦੇ, ਪੰਡਤ ਜੀ ਦੇ, ਤੁਹਾਡੇ ਅੰਦਰ, ਹਰੇਕ ਦੇ ਅੰਦਰ ਸ਼ਿਵ ਵਿਰਾਜਮਾਨ ਹੈ। ਕਿਉਂਕਿ ਜਿਸ ਦਿਨ ਇਹ ਪ੍ਰਾਣ ਨਿਕਲਦੇ, ਇਹਦੀ ਮਾਤਰਾ ਹਟਦੀ, ਅਸੀਂ ਸ਼ਵ ਬਣ ਜਾਂਦੇ ਹਾਂ। ਤੇ ਜਿੰਨਾ ਟਾਈਮ ਜਿੰਦੇ ਜੀ ਆ, ਭਗਵਾਨ ਮਨ ਦੇ ਵਿੱਚ ਵਿਰਾਜਮਾਨ ਹੈ, ਕਿਉਂ ਨਾ ਪ੍ਰਚਾਰ ਕਰੀਏ, ਕਿਉਂ ਨਾ ਸਮਾਜ ਨੂੰ ਜਗਾਈਏ। ਸੋ ਇਸੇ ਲਈ ਆਸ ਕਰਦਾ ਤੁਹਾਡੀ ਮੀਡੀਆ ਰਾਹੀਂ ਵੀ ਜਿੰਨੇ ਲੋਕਾਂ ਤੱਕ ਸਾਡਾ ਮੈਸੇਜ ਜਾ ਰਿਹਾ, ਆਓ ਜੁੜੀਏ। ਜਿੱਥੇ ਤੁਸੀਂ ਲੋਕ ਬਾਕੀ ਆਪਣੇ ਕਲਚਰ ਨੂੰ ਅਪਣਾ ਕੇ ਬਾਕੀ ਚੀਜ਼ਾਂ ਨੂੰ ਚੱਲਦੇ ਹੋ, ਦਿਨ ਦੇ ਵਿੱਚ ਕੁਝ ਸਮਾਂ ਜ਼ਰੂਰ ਔਰ ਹਫਤਾਵਾਰੀ ਜਿਹੜਾ ਸਾਡੀ ਲੜੀ ਹੈ ਉਹਦੇ 'ਚ ਸਾਥ ਦੇ ਕੇ ਸ਼੍ਰੀ ਹਨੂੰਮਾਨ ਚਾਲੀਸਾ ਦਾ ਉਚਾਰਨ ਕਰੋ। ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਦਾ, ਪ੍ਰਦੇਸ਼ ਵਾਸੀਆਂ ਦਾ, ਦੇਸ਼ ਵਾਸੀਆਂ ਦੇ ਸਰਬ ਜਨ ਦੇ ਕਲਿਆਣ ਦੀ ਆਸ ਕਰਦੇ ਹੋਏ ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਮੈਂ ਰੁਪਿੰਦਰ ਕੌਰ, ਸਨਾਤਨ ਸੇਵਾ ਸਮਿਤੀ ਦੀ ਪ੍ਰਭਾਰੀ ਦੇ ਤੌਰ ਤੇ ਕੰਮ ਕਰਦੇ ਹੋਏ ਅੱਜ ਮੈਂ ਤੁਹਾਡੇ ਸਾਰਿਆਂ ਦੇ ਥਰੂ ਬਹੁਤ ਧੰਨਵਾਦੀ ਹਾਂ, ਤੁਸੀਂ ਇਸ ਪਵਿੱਤਰ ਸਥਾਨ ਦੇ ਉੱਪਰ ਇਕੱਤਰਿਤ ਹੋਏ। ਮੈਂ ਆਪਣੀਆਂ ਭੈਣਾਂ ਦਾ, ਆਪਣੀਆਂ ਮਾਤਾਵਾਂ ਦਾ, ਸਭ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਇਸ ਸਮਿ ਇਸ ਸਨਾਤਨ ਸਮਿਤੀ ਜਿਹੜੀ ਕਿ ਜੋ ਕਿ ਸਾਨੂੰ ਸਾਡੇ ਸੰਸਕਾਰਾਂ ਨਾਲ, ਸਾਡੀ ਸੰਸਕ੍ਰਿਤੀ ਨਾਲ ਜੋੜਦੀ ਹੈ, ਇੱਕ ਛੋਟਾ ਜਿਹਾ ਜੋ ਅਸੀਂ ਉਪਰਾਲਾ ਸ਼ੁਰੂ ਕੀਤਾ ਹੈ, ਉਹਦੇ ਵਿੱਚ ਲੜੀਵਾਰ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋ ਕੇ ਇਸ ਮੁਹਿੰਮ ਨੂੰ ਅੱਗੇ ਵਧਾਉਣ ਦੇ ਵਿੱਚ ਜੋ ਸਹਿਯੋਗ ਦਿੱਤਾ ਹੈ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦੀ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਵੇਂ ਸਾਡੇ ਬੱਚੇ ਆਪਣੀ ਸੰਸਕ੍ਰਿਤੀ ਤੋਂ ਬੇਮੁਖ ਹੁੰਦੇ ਜਾ ਰਹੇ ਨੇ, ਨਸ਼ਿਆਂ ਵੱਲ ਚ ਵੱਧਦੇ ਜਾ ਰਹੇ ਨੇ, ਅਸੀਂ ਇੱਕ ਛੋਟੀ ਜਿਹੀ ਇਸ ਲੜੀ ਦੇ ਤਹਿਤ ਇੱਕ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਨਾਤਨ, ਆਪਣੀ ਸੰਸਕ੍ਰਿਤੀ ਦੇ ਨਾਲ ਜੋੜੀਏ, ਤਾਂ ਜੋ ਸਾਡੇ ਬੱਚੇ ਸਾਡੇ ਸੰਸਕਾਰਾਂ ਨੂੰ, ਸਾਡੇ ਸਨਾਤਨ ਨੂੰ, ਸਾਡੇ ਧਰਮ ਨੂੰ, ਸਾਡੀਆਂ ਦਿੱਤੇ ਹੋਏ ਸੰਸਕਾਰਾਂ ਨੂੰ ਅੱਗੇ ਲੈ ਕੇ ਜਾ ਸਕਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਏ ਰੱਖਣ। ਔਰ ਜੋ ਵੈਸਟਰਨ ਕਲਚਰ ਚੱਲ ਰਿਹਾ ਹੈਗਾ, ਜੋ ਸਾਡੇ ਸਮਾਜ ਦੇ ਵਿੱਚ ਹਰ ਘਰ ਦੇ ਵਿੱਚ ਵੈਸਟਰਨ ਕਲਚਰ ਤਾਂ ਹੈ, ਪਰ ਕਿਤੇ ਨਾ ਕਿਤੇ ਸਾਡੇ ਬੱਚੇ ਆਪਣੇ ਸੰਸਕਾਰਾਂ ਤੋਂ ਬੇਮੁਖ ਹੋ ਚੁੱਕੇ ਹੋਏ ਨੇ। ਅਸੀਂ ਇਸ ਲੜੀ ਦੇ ਮੁਹਿੰਮ ਦੇ ਤਹਿਤ ਆਪਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ ਮੈਂ ਇਹ ਆਗ੍ਰਹਿ ਕਰਨਾ ਚਾਹੁੰਦੀ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲੂਗੀ, ਅਸੀਂ ਇਸ ਮੁਹਿੰਮ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਇਸ ਮੁਹਿੰਮ ਦਾ ਸ਼ਾਮਿਲ ਕਰੀਏ, ਭਗਵਾਨ ਨਾਲ ਜੋੜੀਏ ਔਰ ਆਪਣੇ ਸੰਸਕਾਰਾਂ ਦੇ ਨਾਲ ਜੋੜੀਏ, ਤਾਂ ਜੋ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ
ਜੀ ਜੀ
ਅੱਗੇ ਵਧਣ ਦੇ ਵਿੱਚ ਜਿਹੜਾ ਬੱਚਿਆਂ ਦੇ ਵਿੱਚ ਬੱਚੇ ਬੇਮੁਖ ਹੋਏ ਨੇ, ਉਹ ਆਪਣੇ ਧਰਮ ਨਾਲ ਜੁੜਨ।
ਵਰੁਣ ਜੀ ਨੇ ਜਿਹੜਾ ਉਪਰਾਲਾ ਕੀਤਾ ਹੈ, ਸ਼ਲਾਘਾਯੋਗ ਕਹਿ ਸਕਦੇ ਹਾਂ?
ਬਹੁਤ ਸ਼ਲਾਘਾਯੋਗ ਹੈ। ਮੇਰੇ ਜੋ ਵੱਡੇ ਭਰਾ ਵਰੁਣ ਮਹਿਤਾ ਜੀ ਵੱਲੋਂ ਜੋ ਇਹ ਸੰਗਠਨ ਸੰਗਠਨ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਨੇ ਜੋ ਇਹ ਉਪਰਾਲਾ ਸ਼ੁਰੂ ਕੀਤਾ, ਤਾਂ ਮੈਂ ਉਹਨਾਂ ਲਈ ਬਹੁਤ ਇਸ ਚੀਜ਼ ਦੇ ਲਈ ਦਿਲੋਂ ਇੱਕ ਖੁਸ਼ੀ ਜ਼ਾਹਿਰ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਉਪਰਾਲਾ ਸ਼ੁਰੂ ਕੀਤਾ ਹੈ ਔਰ ਇਸ ਮੁਹਿੰਮ ਨੂੰ ਅਸੀਂ ਹਰ ਸ਼ਨੀਵਾਰ, ਹਰ ਲੜੀਵਾਰ ਦੇ ਵਿੱਚ ਉਹਨਾਂ ਦੇ ਇਸ ਸਾਥ ਦੇ ਵਿੱਚ ਸਾਥ ਦੇ ਕੇ ਅਸੀਂ ਇਹਨੂੰ ਅੱਗੇ ਵਧਾਵਾਂਗੇ।
ਕਹਿ ਸਕਦੇ ਹਾਂ ਹੁਣ ਘਰ ਘਰ ਦੇ ਵਿੱਚ ਚਾਲੀਸਾ ਹੈ?
ਜ਼ਰੂਰ ਜੀ, ਜ਼ਰੂਰ, ਬਿਲਕੁਲ ਕਹਿ ਸਕਦੇ ਹਾਂ ਕਿ ਹੁਣ ਹਰ ਘਰ ਦੇ ਵਿੱਚ ਹਨੂੰਮਾਨ ਚਾਲੀਸਾ ਦਾ ਜਾਪ ਹੋਇਆ ਕਰੇਗਾ ਜੀ।
सर, मेरा नाम कमल मिश्र है, पंडित कमल मिश्रा।
जी, आज जो चालीसा पढ़ा गया।
सबसे पहले तो सबसे पहले तो अंग्रेजी वर्ष के अनुसार आप सभी को नए वर्ष की बहुत बहुत बधाई, बहुत शुभकामनाएं। और हमारे मेहता साहब ने जो सनातन धर्म की परंपरा को जारी अलख जगाने के लिए जो प्रयास शुरू किया है, जो हनुमान चालीसा का पाठ शुरू किया है, उन वो विशेष बधाई के पात्र हैं।
हनुमान
ये अलख हमेशा जगाते हैं, इसकी परंपरा हमेशा कायम रहे, ये भगवान से मेरी कामना। और सभी के लिए बहुत बहुत साधुवाद, बहुत आशीर्वाद। सर्वे भवन्तु सुखिनः, सर्वे सन्तु निरामया, सर्वे भद्राणि पश्यन्तु मा कश्चित् दुःखभाग् भवेत्। बहुत बहुत मंगल कामनाएं।